पूरे उत्तर भारत में गर्मी का कहर लगातार बढ़ता ही जा रहा है, जिसके चलते पंजाब के लोगों को भी इस गर्मी का कहर सहना पड़ रहा है और इस गर्मी का कहर पठानकोट में भी देखने को मिला। गर्मी के चलते बाज़ारों से रौनक गायब हो चुकी है, दुकानदारों का काम ठप हो चुका है, जिस कारण व्यापारी इन दिनों खासे परेशान नज़र आ रहे हैं और लोग गर्मी से राहत पाने के लिए ठंडे पानी का सेवन कर रहे हैं। पारा 40 डिग्री तक पहुंच चुका है। वहीं सिविल सर्जन ने लोगों को भी दोपहर के समय धूप में न निकलने की हिदायत दी है। इस संबंधी उन्होंने कहा कि जो गर्मी बहुत में पड़ रही है, उन्होंने कहा कि गर्मी के कारण लोग घरों से बाहर नहीं निकल रहे, जिस वजह से उनका कारोबार मंदी में है। बने रहो हमारे साथ और देखते रहो PUNJAB JK NEWS।
जो व्यापार है वो गर्मी के कारण काफ़ी थोड़ा नरम पड़ा है, लेकिन फिर भी मेरी लोगों से अपील है कि जैसे जैसे गर्मी बढ़ रही है, आप उसी समय बाज़ार में जाएं जब आपको ज़रूरत हो। ऐसे बाज़ार में घूमने का कोई फ़ायदा नहीं है। सेहत का ध्यान रखें और अपना दिनचर्या जो है वो सुबह या शाम को करें और बीच में जब दोपहर में गर्मी ज़्यादा हो जाती है तो अपना परिवार का और अपना ध्यान रखें। एडमिनिस्ट्रेशन से मेरी एक ख़ास दरख्वास्त है कि जितनी गर्मी पड़ रही है, प्लीज़ बच्चों के बारे में सोचते हुए स्कूलों में या तो छुट्टियां डाली जाएं या उनके टाइम पीरियड में कोई कमी की जाए और ताकि बच्चों के बारे में कुछ सोचा जा सके।
ਸਾਰਿਆਂ ਨੂੰ ਮੇਰੀ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਅਦਿਤੀ ਸਲਾਰੀਆ, ਸਿਵਲ ਸਰਜਨ ਪਠਾਨਕੋਟ। ਮੈਂ ਆਪਣੇ ਜ਼ਿਲ੍ਹਾ ਵਾਸੀਆਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਗਰਮੀ ਦੀ ਸ਼ੁਰੂਆਤ ਹੋ ਚੁੱਕੀ ਹੈ ਔਰ ਗਰਮੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ ਔਰ ਇਹਦੀ ਇੱਕ ਜਿਹੜੀ ਐਡਵਾਈਜ਼ਰੀ ਜਾਰੀ ਹੋਈ ਹੈ, ਉਹਦੇ ਮੁਤਾਬਕ ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ। ਜਗ੍ਹਾ ਜਗ੍ਹਾ ਤੇ ਜਿਹੜੇ ਸਾਡੇ ਹੈਲਥ ਵੈਲਨੈਸ ਸੈਂਟਰ ਹੈ, ਉਹਨਾਂ ਵਿੱਚ ਸੀਐਚਓ ਬੈਠੇ ਹੋਏ ਨੇ, ਆਮ ਆਦਮੀ ਕਲੀਨਿਕ 'ਚ ਮੈਡੀਕਲ ਆਫੀਸਰ ਬੈਠੇ ਆ ਔਰ ਸਾਡੇ ਸੀਐਚਸੀਜ਼ ਔਰ ਜ਼ਿਲ੍ਹਾ ਹਸਪਤਾਲ 'ਚ ਜਿਹੜੇ ਡਾਕਟਰ ਅਲੱਗ-ਅਲੱਗ ਬੈਠੇ ਆ, ਉਹ ਸਾਰੇ ਜਿਹੜੇ ਜਿਹੜੇ ਲੋਕ ਉਹਨਾਂ ਕੋਲ ਆ ਰਹੇ ਆ, ਉਹਨਾਂ ਨੂੰ ਵਿੱਚ ਐਡਵਾਈਜ਼ ਕਰ ਰਹੇ ਆ, ਕਿਉਂਕਿ ਉਹਨਾਂ ਦੀ ਅਸੀਂ ਇੱਕ ਜਸਟ ਟ੍ਰੇਨਿੰਗ ਸੌਰਟ ਔਰ ਉਹਨਾਂ ਨੂੰ ਦੱਸਿਆ ਸੀਗਾ ਕਿ ਲੋਕਾਂ ਨੂੰ ਅਸੀਂ ਅਵੇਅਰ ਕਰਨਾ ਹੈ ਕਿ ਇਸ ਗਰਮੀ ਦੇ ਦੌਰਾਨ ਜਿਹੜਾ ਹੈ, ਜਿਹੜਾ ਧੁੱਪ ਦਾ ਟਾਈਮ ਹੈਗਾ, 10 ਵਜੇ ਤੋਂ ਬਾਅਦ ਤੁਸੀਂ ਜਿਹੜਾ ਹੈ ਧੁੱਪ ਦੇ ਵਿੱਚ ਘੱਟ ਕੰਮ ਕਰਨਾ ਹੈ। ਜਿਹੜੇ ਲੋਕ ਮਜ਼ਦੂਰ ਨੇ ਉਹ ਜਾਂ ਜਿਹੜੇ ਮਜ਼ਦੂਰੀ ਦਾ ਕੰਮ ਕਰਦੇ ਨੇ, ਉਹ ਦੁਪਹਿਰ ਨੂੰ 2-3 ਘੰਟੇ ਉਹਨਾਂ ਨੂੰ ਜਿਹੜਾ ਪੀਕ ਆਵਰਸ ਹੁੰਦੇ ਨੇ ਗਰਮੀ ਦੇ, ਜਿਸ ਤਰ੍ਹਾਂ 4 ਵਜੇ ਤੱਕ, ਕਹਿ ਲਓ ਵੀ 12 ਤੋਂ 4 ਵਜੇ ਤੱਕ ਦਾ ਜਿਹੜਾ ਪੀਕ ਆਵਰਸ ਹੁੰਦੇ ਨੇ, ਮੇਬੀ 1 ਤੋਂ 4 ਲਗਾ ਲਓ, 3 ਘੰਟੇ ਦਾ ਜਾਂ 4 ਘੰਟੇ ਦਾ, ਉਸ ਦੌਰਾਨ ਉਹ ਆਰਾਮ ਕਰਨ। ਔਰ ਜਿਹੜਾ ਜ਼ਿਆਦਾ ਕੰਮ ਹੈ, ਉਹ ਆਪਣਾ ਜਿਹੜਾ ਦਿਹਾੜੀਦਾਰ ਬੰਦਾ ਹੈ, ਉਹਨੂੰ ਜਿੰਨਾ ਕੰਮ ਮਿਲਿਆ, ਉਹ ਸਵੇਰੇ ਤੇ ਆਫਟਰਨੂਨ ਕਰੇ, ਪੀਕ ਦੁਪਹਿਰ ਤੋਂ ਬਾਅਦ ਕਰੇ। ਜ਼ਿਆਦਾ ਕੰਮ ਉਹ ਸਵੇਰੇ ਪ੍ਰੈਫਰ ਕਰਨ ਕਿ ਸਵੇਰੇ ਜ਼ਿਆਦਾ ਮੈਕਸਿਮਮ ਕੰਮ ਆਪਣਾ ਨਿਪਟਾਣਾ ਹੈ। ਔਰ ਆਪਣੇ ਨਾਲ ਪਾਣੀ ਰੱਖਣ, ਕਿਉਂਕਿ ਕਈ ਵਾਰੀ ਪਾਣੀ ਦੀ ਅਵੇਲੇਬਿਲਟੀ ਨਹੀਂ ਹੁੰਦੀ ਟਾਈਮ ਟੂ ਟਾਈਮ। ਆਪਣੇ ਆਪ ਨੂੰ ਹਾਈਡਰੇਟ ਕਰਨਾ ਬਹੁਤ ਜ਼ਰੂਰੀ, ਕਿਉਂਕਿ ਜਿਹੜਾ ਸਰੀਰ ਹੈ, ਦਿਮਾਗ ਹੈ ਔਰ ਬਾਡੀ ਦੇ ਸੈੱਲ ਹੈ, ਇਹ ਪਾਣੀ ਨਾਲ ਹੀ ਚੱਲਦੇ ਨੇ। ਬਾਡੀ ਦਾ 72% ਜਿਹੜਾ ਹੈ ਉਹ ਪਾਣੀ ਹੈ, ਇਸ ਲਈ ਪਾਣੀ ਦੀ ਕਮੀ ਨਹੀਂ ਆਣੀ ਚਾਹੀਦੀ ਕਿਸੇ ਵੀ ਹਾਲਤ 'ਚ। ਰੋਟੀ ਕਿਸੇ ਟਾਈਮ ਨਹੀਂ ਵੀ ਮਿਲੇ, ਜੇ ਨਹੀਂ ਠੀਕ ਮਿਲ ਰਹੀ ਬਾਹਰ, ਨਹੀਂ ਹਾਈਜੀਨਿਕ ਮਿਲ ਰਹੀ, ਪਰ ਪਾਣੀ ਤੋਂ ਬਿਨਾ ਕੋਈ ਵੀ ਬਾਹਰ ਇਹਨਾਂ ਦਿਨਾਂ ਦੇ ਵਿੱਚ ਨਾ ਨਿਕਲੇ। ਇਸ ਤੋਂ ਇਲਾਵਾ ਦੁਪਹਿਰ ਨੂੰ ਜੇ ਕਿਸੇ ਤੁਸੀਂ ਟਰੈਵਲ ਕਰਨਾ ਜਾਂ ਜਾਣਾ, ਸਕੂਟਰ ਤੇ ਜਾਣਾ ਪੈ ਗਿਆ, ਬਾਈਕ ਤੇ ਜਾਣਾ ਪੈ ਗਿਆ, ਤੇ ਸਾਰਿਆਂ ਨੂੰ ਇਹੀ ਐਡਵਾਈਸ ਹੈ ਕਿ ਆਪਣੇ ਸਿਰ ਤੇ ਕੈਪ, ਟੋਪੀ ਜਾਂ ਕੋਈ ਵੀ ਪਰਨਾ, ਟਾਵਲ, ਉਹ ਜ਼ਰੂਰ ਆਪਣਾ ਰੱਖਣ। ਮਜ਼ਦੂਰ ਲੋਕਾਂ ਨੂੰ ਕਿਹਾ ਕਿ ਆਪਣੇ ਸਿਰ ਤੇ ਜਿਸ ਤਰ੍ਹਾਂ ਉਹ ਗਿੱਲਾ ਤੌਲੀਆ ਜਾਂ ਉਹ ਕੁਝ ਆਪਣਾ ਰੱਖ ਕੇ ਚੱਲਦੇ ਨੇ, ਕਿਉਂਕਿ ਸਿਰ ਤੋਂ ਜਿਹੜੀ ਮੈਕਸਿਮਮ ਹੀਟ ਡਿਸਿਪੇਟ ਵੀ ਇੱਥੋਂ ਹੁੰਦੀ ਹੈ ਔਰ ਹੀਟ ਅਬਜ਼ੌਰਬ ਵੀ ਬਾਡੀ ਇੱਥੋਂ ਕਰਦੀ ਹੈ। ਇਸ ਤੋਂ ਇਲਾਵਾ ਗਰਮੀਆਂ ਦੇ ਵਿੱਚ ਜਿਹੜਾ ਹੈ ਅਸੀਂ ਐਡਵਾਈਸ ਇਹੀ ਕਰਦੇ ਹਾਂ ਕਿ ਜਿਹੜਾ ਇੱਕ ਸਕਿਨ ਦੇ ਜਿਹੜੇ ਇਸ਼ੂਜ਼ ਕਈ ਲੋਕਾਂ ਨੂੰ ਬਹੁਤ ਆਉਂਦੇ ਨੇ ਵੀ ਧੁੱਪ 'ਚ ਘੁੰਮਦੇ ਨੇ ਤੇ ਉਸ ਦੇ ਵਿੱਚ ਜਿਹੜਾ ਸਨਬਰਨ ਵਗੈਰਾ ਬਹੁਤ ਹੁੰਦੇ ਨੇ। ਇੱਕ ਤਾਂ ਹਲਕੇ ਰੰਗ ਦੇ ਕੱਪੜੇ ਪਾਉਣ ਜਿਹੜੇ ਕਿ ਹੀਟ ਘੱਟ ਅਬਜ਼ੌਰਬ ਕਰੇ, ਔਰ ਪੂਰੀਆਂ ਬਾਹਾਂ ਦੇ ਸੂਤੀ ਕੱਪੜੇ ਪਾਏ ਜਾਣ, ਇਹਦੇ ਵਿੱਚ ਸਿੰਥੈਟਿਕ ਕੱਪੜਾ ਬਿਲਕੁਲ ਨਾ ਪਾਇਆ ਜਾਏ। ਜਿਹੜੀਆਂ ਲੇਡੀਜ਼ ਕਿਚਨ 'ਚ ਕੰਮ ਕਰਦੀਆਂ, ਉਹਨਾਂ ਨੂੰ ਅਸੀਂ ਇਹੀ ਐਡਵਾਈਸ ਕਰਦੇ ਹਾਂ ਕਿ ਉਹਦੇ ਵਿੱਚ ਮੈਕਸਿਮਮ ਜਿਹੜੇ ਆ ਸੂਤੀ ਕੱਪੜੇ ਆਪਣੇ ਇਸਤੇਮਾਲ ਕਰੋ, ਆਪਣੇ ਐਪਰਨ ਵਗੈਰਾ ਉਹ ਸਾਰੇ ਕਾਟਨ ਦੇ ਹੀ ਹੋਣੇ ਚਾਹੀਦੇ ਨੇ। ਇਸ ਤੋਂ ਇਲਾਵਾ ਜੇ ਕਿਸੇ ਨੂੰ ਕੋਈ ਲੂ ਲੱਗਣ ਦੀ ਜਾਂ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਆਂਦੀ ਹੈ ਜਾਂ ਕੋਈ ਪ੍ਰੋਬਲਮ ਆਂਦੀ ਹੈ, ਤੇ ਉਹ ਜ਼ਿਲ੍ਹਾ ਹਸਪਤਾਲ ਜਾਂ ਅਲੱਗ-ਅਲੱਗ ਜਿਹੜੀਆਂ ਸਾਡੀਆਂ ਸਿਹਤ ਸੰਸਥਾਵਾਂ ਨੇ, ਉਹਦੇ ਤੇ ਉਹ ਕਰ ਸਕਦੇ ਨੇ, ਕਨੈਕਟ ਕਰ ਸਕਦੇ ਨੇ। ਸਾਡਾ ਜਿਹੜਾ ਇਸ ਵੇਲੇ ਲੈਂਡਲਾਈਨ ਕੰਟਰੋਲ ਰੂਮ ਨੰਬਰ ਹੈਗੇ ਆ, ਉਹ ਸਾਡਾ ਜਿਹੜਾ ਮੋਬਾਈਲ ਵਾਲਾ, ਉਹ ਅਸੀਂ ਚਾਲੂ ਰੱਖਾਂਗੇ ਹਜੇ ਕੁਝ ਦਿਨਾਂ ਲਈ। ਹਾਲਾਤਾਂ ਨੂੰ ਦੇਖਦੇ ਹੋਏ ਸਾਡਾ ਲੈਂਡਲਾਈਨ ਨੰਬਰ ਵੀ ਜਿਹੜੇ ਆ ਉਹ ਜਾਰੀ ਰਹਿਣਗੇ ਤੇ ਕੰਟੈਕਟ ਕਰ ਸਕਦੇ ਨੇ।
ਮੈਮ, ਬੱਚੇ, ਬਜ਼ੁਰਗ ਜਾਂ ਗਰਭਵਤੀ ਮਹਿਲਾ, ਇਹਨਾਂ ਉੱਤੇ ਕੋਈ ਜ਼ਿਆਦਾ ਇਫੈਕਟ ਨਹੀਂ?
ਇਸ ਤਰ੍ਹਾਂ ਹੈ ਕਿ ਉਹ ਸੈਂਸਿਟਿਵ ਏਜ ਹੁੰਦੀ ਹੈ, ਜਿਵੇਂ ਛੋਟੇ ਬੱਚੇ ਨੇ, ਉਹ ਜਲਦੀ ਇਸ ਚੀਜ਼ ਦਾ ਸ਼ਿਕਾਰ ਹੋ ਜਾਂਦੇ ਨੇ। ਸੋ ਜਿਹੜੀ ਉਹਨਾਂ ਦਾ ਜਿਹੜਾ ਪਲੇ ਟਾਈਮ ਹੈ, ਸਕੂਲਾਂ ਦੇ ਵਿੱਚ ਵੀ ਘੱਟ ਕਰ ਦਿੱਤਾ ਜਾਂਦਾ ਨਾ, ਜਿਹੜੇ ਆਊਟਡੋਰ ਗਰਾਊਂਡਸ ਦੇ ਵਿੱਚ, ਔਰ ਉਹਨਾਂ ਦਾ ਖੇਲਣ ਦਾ ਸਮਾਂ ਜਾਂ ਤਾਂ ਲੇਟ ਈਵਨਿੰਗ ਜਾਂ ਮਾਰਨਿੰਗ ਆਵਰਸ ਦੇ ਵਿੱਚ ਕੀਤਾ ਜਾਂਦਾ। ਸੇਮ ਬਜ਼ੁਰਗਾਂ ਵਾਸਤੇ ਵੀ, ਕਿਉਂਕਿ ਉਹਨਾਂ 'ਚ ਇਮਿਊਨਿਟੀ ਵਿਦ ਏਜ ਥੋੜੀ ਜਿਹੀ ਘੱਟ ਜਾਂਦੀ ਹੈ। ਤੇ ਔਰ ਜਿਹੜੀ ਪ੍ਰੈਗਨੈਂਟ ਵੂਮਨ ਹੈ, ਉਹਨਾਂ ਨੂੰ ਐਕਸਟਰਾ ਪ੍ਰੋਟੈਕਸ਼ਨ ਦੀ ਵੀ ਜ਼ਰੂਰਤ ਹੈਗੀ ਆ ਕਿ ਉਹ ਜਿਹੜੀ ਗਰਮੀ ਦੇ ਘੰਟਿਆਂ ਦੇ ਵਿਚਕਾਰ ਇੱਕ ਤਾਂ ਬਾਹਰ ਨਾ ਜਾਣ, ਆਊਟਡੋਰਸ ਨੂੰ ਅਵੋਇਡ ਕਰਨ ਤੇ ਆਪਣੇ ਆਪ ਨੂੰ ਹਰ ਵੇਲੇ ਹਾਈਡਰੇਟ ਕਰਕੇ ਰੱਖਣ, ਪਾਣੀ ਦਾ ਜਿਹੜਾ ਹੈ ਉਹ ਲਗਾਤਾਰ ਪੀਂਦੇ ਰਹਿਣ ਦਿਨ ਦੇ ਟਾਈਮ ਜੀ।